ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੋਕਾਂ ਦਾ ਭਰਪੂਰ ਸਹਿਯੋਗ ਮਿਲ ਰਿਹਾ ਹੈ। ਇਸ ਤੋਂ ਸਪਸ਼ਟ ਹੈ ਕਿ ਪੰਜਾਬ ਦੀ ਧਰਤੀ ਤੇ ਹੁਣ ਨਸ਼ੇ ਅਤੇ ਨਸ਼ਾ ਤਸਕਰ ਨਹੀਂ ਰਹਿ ਸਕਣਗੇ। ਜ਼ਿਲ੍ਹਾ ਪੁਲਿਸ ਮੁਖੀ Shubham Agarwal ਦਾ ਕਹਿਣਾ ਹੈ ਕਿ ਜ਼ਿਲ੍ਹਾ Fatehgarh Sahib ਪੁਲਿਸ ਨੇ ਨਸ਼ਿਆਂ ਦਾ ਧੰਦਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਹੁਣ ਤੱਕ ਦੋ ਸੌ ਸਤੱਤਰ ਮੁਕੱਦਮੇ ਦਰਜ ਕਰਕੇ ਤਿੰਨ ਸੌ ਉਨਤਾਲੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਭਾਰੀ ਗਿਣਤੀ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਹਨ। ਉਹਨਾਂ ਦੱਸਿਆ ਕਿ ਨਸ਼ੇ ਦੇ ਮੁਕੰਮਲ ਖਾਤਮੇ ਲਈ ਜ਼ਿਲ੍ਹੇ ਵਿੱਚ ਚਾਰ ਸੌ ਚੌਂਤੀ ਪਿੰਡ ਪੱਧਰ ਦੀਆਂ ਡਿਫੈਂਸ ਕਮੇਟੀਆਂ ਤੇ ਨੱਬੇ ਵਾਰਡ ਡਿਫੈਂਸ ਕਮੇਟੀਆਂ ਸਥਾਪਿਤ ਕੀਤੀਆਂ ਗਈਆਂ ਹਨ।
ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਐਂਡ ਮਾਨਯੋਗ ਡੀ ਜੀ ਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਪਿਛਲੇ ਕਰੀਬ ਤਿੰਨ ਮਹੀਨਿਆਂ ਤੋਂ ਇੱਕ ਯੁੱਧ ਨਸ਼ਿਆਂ ਵਿਰੁੱਧ, ਇੱਕ ਜੰਗੀ ਪੱਧਰ 'ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਉਹਦੇ ਤਹਿਤ ਸਮੇਂ-ਸਮੇਂ 'ਤੇ ਸਾਨੂੰ ਡਾਇਰੈਕਸ਼ਨਸ ਵੀ ਆਉਂਦੇ ਹੈ ਅਤੇ ਸਾਡੇ ਅਫਸਰ ਐਜ਼ ਆ ਟੀ ਪੂਰੀ ਟੀਮ ਵਰਕ ਦੇ ਤਰ੍ਹਾਂ ਇਹਦੇ ਵਿੱਚ ਕੰਮ ਕਰ ਰਹੇ ਹੈ। ਅਤੇ ਜ਼ਿਲ੍ਹਾ Fatehgarh Sahib ਦੇ ਵਿੱਚ ਹੁਣ ਤੱਕ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਹੋਈ ਕਾਰਗੁਜ਼ਾਰੀ ਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿਹਦੇ ਵਿੱਚ ਹੁਣ ਤੱਕ ਦੋ ਸੌ ਸਤੱਤਰ two seven seven F I R ਹੈ ਨਸ਼ਾ ਤਸਕਰਾਂ ਦੇ ਖਿਲਾਫ ਦਰਜ ਕੀਤੀ ਜਾ ਚੁੱਕੀਆਂ ਹਨ, ਜਿਹਦੇ ਤਹਿਤ ਥ੍ਰੀ ਸੈਵਨ ਨਾਈਨ ਬੰਦੇ ਜਿਹੜੇ ਹੈਗੇ ਆ, three seventy nine peddlers oblique smugglers ਅਸੀਂ ਫੜ ਚੁੱਕੇ ਹਾਂ। ਇਸ ਤੋਂ ਇਲਾਵਾ ਹੁਣ ਤੱਕ ਇੱਕ ਸੌ ਛੱਬੀ ਬੰਦੇ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ, ਯਾਨੀ ਕਿ ਉਹ ਬੰਦੇ ਜਿਹੜੇ ਕਿ ਜਿਨ੍ਹਾਂ ਨੂੰ ਨਸ਼ੇ ਦੀ ਲਤ ਪੈ ਗਈ, ਇਹਨੂੰ ਕੰਜ਼ਿਊਮ ਕਰਦੇ, ਵਿਕਟਿਮ ਹੈ ਇਸ ਪੂਰੇ ਨਸ਼ੇ ਦੀ ਟਰੇਡ ਦੇ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਛਪੰਜਾ ਬੰਦੇ ਜਿਹੜੇ ਹੈਗੇ ਆ ਓਟ ਸੈਂਟਰ ਦੇ ਵਿੱਚ ਜਿ ਜਿੱਥੋਂ ਦਵਾਈਆਂ ਮੁਹੱਈਆ ਹੁੰਦੀਆਂ ਜਿਹੜੇ ਕਿ ਨਸ਼ੇ ਨਸ਼ੇ ਪੀਣ ਦੇ ਆਦੀ ਹਨ, ਉਹਨਾਂ ਨੂੰ ਅਸੀਂ ਉੱਥੇ ਉਹਨੂੰ ਰਜਿਸਟ੍ਰੇਸ਼ਨ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਸਾਡੀ ਲਗਾਤਾਰ ਚਾਰ ਸੌ ਚੌਂਤੀ ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀਆਂ, ਜਿਹੜੀ ਪਿੰਡਾਂ ਪਿੰਡ ਲੈਵਲ 'ਤੇ ਅਸੀਂ ਇਕੱਲੇ ਇਕੱਲੇ ਬੰਦੇ ਨਾਲ ਅਸੀਂ ਇੰਟਰੈਕਟ ਕਰਦੇ ਹਾਂ ਅਤੇ ਉੱਥੇ ਕਮੇਟੀਆਂ ਬਣਾਈਆਂ, ਜਿਹਦੇ ਵਿੱਚ ਕੋਈ ਵੀ ਨਸ਼ੇ ਨੂੰ ਲੈ ਕੇ ਕੋਈ ਵੀ ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹ ਸਾਨੂੰ ਦੱਸਦੀ ਹੈ ਅਤੇ ਅਸੀਂ ਉਸ 'ਤੇ ਫਰਦਰ ਕਾਰਵਾਈ ਕਰਦੇ ਹਾਂ। ਇਸੀ ਤਰੀਕੇ ਨਾਲ ਅਸੀਂ ਅਰਬਨ ਏਰੀਆ ਦੇ ਵਿੱਚ, ਕਿਉਂਕਿ ਸਾਡੇ ਕੋਲ ਅਰਬਨ ਏਰੀਆ ਵੀ ਹੈਗਾ, ਟਾਊਨ ਹੈਗਾ, ਉਹਦੇ ਵਿੱਚ ਅਸੀਂ ਟੋਟਲ ਹੁਣ ਤੱਕ ਨੱਬੇ ਜਿਹੜੀ ਹੈਗੀ ਆ ਇਸ ਤਰੀਕੇ ਦੀਆਂ ਕਮੇਟੀਆਂ ਬਣਾਈਆਂ ਹਨ। ਇਸ ਤੋਂ ਇਲਾਵਾ ਟੋਟਲ ਇੱਕੀ ਪਿੰਡ ਓਬਲਿਕ ਵਾਰਡਾਂ ਦੇ ਵਿੱਚ ਅਸੀਂ ਕੈਮਰੇ ਲਗਾ ਚੁੱਕੇ ਹਾਂ, ਜਿਹੜੇ ਪਿੰਡਾਂ ਦੀ ਫਿਰਨੀਆਂ ਦੇ ਵਿੱਚ, ਤਾਂ ਕਿ ਕੋਈ ਵੀ ਬੰਦੇ ਦੀ ਜਦੋਂ ਮੂਵਮੈਂਟ ਹੁੰਦੀ ਹੈ ਬਾਹਰਲੇ ਬੰਦੇ ਦੀ, ਅਤੇ ਉਹ ਫਿਰ ਸਾਡੀ ਨਿਗਰਾਨੀ ਹੇਠ ਹੁੰਦੀ ਹੈ, ਕੈਮਰਿਆਂ ਦੇ ਵਿੱਚ ਉਹਨਾਂ ਦੀ ਸਾਰਿਆਂ ਦੀ ਰਿਕਾਰਡਿੰਗ ਹੁੰਦੀ ਹੈ। ਇਸ ਤੋਂ ਇਲਾਵਾ ਹੁਣ ਤੱਕ ਕਰੀਬ ਅੱਠ ਸੌ ਮੀਟਿੰਗਾਂ ਜਿਹੜੀਆਂ ਹੈਗੀਆਂ ਐਂਟੀ ਡਰੱਗ ਕੈਂਪੇਨ ਜਾਂ ਸੰਪਰਕ ਮੀਟਿੰਗਾਂ ਜਿਹੜੀ ਅੱਠ ਸੌ ਮੀਟਿੰਗਾਂ ਜ਼ਿਲ੍ਹੇ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਹਨ ਅਤੇ ਕਰੀਬ ਇੱਕ ਸੌ ਵੀਹ ਮੀਟਿੰਗਾਂ ਜਿਹੜੀ ਹੈਗੀਆਂ ਸੰਪਰਕ ਦੀਆਂ ਅਸੀਂ ਕਰ ਚੁੱਕੇ ਹਨ। ਇਸ ਤੋਂ ਇਲਾਵਾ ਪਿਟ ਐਨ ਡੀ ਪੀ ਐਸ ਦਾ ਵੀ ਅਸੀਂ, ਕਿਉਂਕਿ ਕੁਛ ਇੱਕ ਅਸੀਂ ਕੇਸ ਵੀ ਤਿਆਰ ਕਰਕੇ ਭੇਜਿਆ ਸੀਗਾ ਅਤੇ ਉਹਨੂੰ ਬਠਿੰਡਾ ਜੇਲ੍ਹ 'ਚ ਬੰਦ ਕਰਾਇਆ, ਜਿਹੜਾ ਕਿ ਵੱਡੇ ਪੱਧਰ 'ਤੇ ਨਸ਼ੇ ਦੀ ਤਸਕਰੀ ਕਰਦਾ ਸੀ। ਇਸ ਤੋਂ ਇਲਾਵਾ ਅਠਾਰਾਂ ਟੂਰਨਾਮੈਂਟ ਜ਼ਿਲ੍ਹੇ ਦੇ ਵਿੱਚ ਇਸ ਜਿਹੜੀ ਹੈਗੀ ਆ ਟਾਰਗੇਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤੇ ਗਏ ਹੈ, ਜਿਹਦੇ ਵਿੱਚ ਦੋ ਵੱਡੀ ਮੈਰਾਥਨ ਵੀ ਔਰਗਨਾਈਜ਼ ਕਰਾਈਆਂ ਗਈਆਂ ਹਨ, ਜਿਹਦੇ ਵਿੱਚ ਇੱਕ ਮੰਡੀ ਗੋਬਿੰਦਗੜ੍ਹ ਦੇ ਵਿੱਚ ਸੀਗੀ ਅਤੇ ਦੂਜੀ ਪਿੱਛੇ ਜਿਹੇ Fatehgarh Sahib ਵਿੱਚ ਔਰਗਨਾਈਜ਼ ਕਰਾਈ ਸੀ।
ਇਸ ਤੋਂ ਇਲਾਵਾ ਸਰਕਾਰ ਵੱਲੋਂ ਇੱਕ ਮਾਨਸ ਐਪ ਜਿਹੜੀ ਹੈਗੀ ਆ ਉਹ ਲਾਈ ਗਈ ਹੈ, ਜਿਹਦੇ ਤਹਿਤ ਕੋਈ ਵੀ ਬੰਦਾ ਜੇ ਉੱਤੇ ਕੋਈ ਵੀ ਟਿਪ ਦਿੰਦਾ ਹੈ ਤੇ ਉਹਦੇ 'ਤੇ ਅਸੀਂ ਉਹਨੂੰ ਵੈਰੀਫਾਈ ਕਰਦੇ ਹਾਂ ਤੇ ਉਹਦੇ 'ਤੇ ਐਫ ਆਈ ਆਰ ਰਜਿਸਟਰ ਕਰਦੇ ਹਾਂ, ਅੱਗੇ ਕਾਰਵਾਈ ਕਰਦੇ ਹਾਂ। ਇਹਦੇ ਤਹਿਤ ਵੀ ਦੋ ਪਰਚੇ ਜਿਹੜੇ ਹੈਗੇ ਆ ਹੁਣ ਤੱਕ ਦਰਜ ਕੀਤੇ ਜਾ ਚੁੱਕੇ ਹਨ। ਇਸ ਤੋਂ ਇਲਾਵਾ ਸੇਫ ਪੰਜਾਬ, ਜਿਹਦੇ ਜਿਹੜੇ ਕਿ ਮਾਨਯੋਗ ਸੀ ਐਮ ਸਾਹਿਬ ਵੱਲੋਂ ਇੱਕ helpline number, anti drug helpline number ਚਾਲੂ ਕੀਤਾ ਗਿਆ ਸੀ, ਉਹਦੇ ਤਹਿਤ ਹੁਣ ਤੱਕ ਇੱਕ ਸੌ ਸਤੱਤਰ ਟਿਪਸ ਸਾਡੇ ਕੋਲ ਆਈਆਂ। ਤੇ ਇਸ ਹੈਲਪਲਾਈਨ ਨੰਬਰ ਦੀ ਖਾਸ ਬਾਤ ਇਹ ਹੈ ਕਿ ਇਹਦੇ ਵਿੱਚ ਜਿਹੜਾ ਸਾਨੂੰ ਜਿਹੜਾ ਕਾਲਰ ਹੁੰਦਾ, ਜਿਹੜਾ ਕੰਪਲੇਨਰ ਹੁੰਦਾ, ਉਹਦੀ ਆਈਡੈਂਟੀਟੀ ਸਾਡੇ ਤੱਕ ਪਹੁੰਚਦੀ ਨਹੀਂ ਹੈਗੀ ਆ, ਪੂਰੀ ਕੌਨਫੀਡੈਂਸ਼ੀਅਲ ਰਹਿੰਦੀ ਉਹਦੀ ਆਈਡੈਂਟੀਟੀ। ਤੇ ਇਹਦੇ ਤਹਿਤ ਵੀ ਹੁਣ ਤੱਕ ਚੌਂਹਠ ਐਫ ਆਈ ਆਰ ਹੈ, ਚੌਂਹਠ ਐਫ ਆਈ ਆਰ ਦਰਜ ਕੀਤੀਆਂ ਜਾ ਚੁੱਕੀਆਂ। ਇਸ ਤੋਂ ਇਲਾਵਾ ਪਿੰਡਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ ਤੇ ਹੁਣ ਤੱਕ ਇਸ ਤਰੀਕੇ ਦੀ ਚਾਰ ਸੌ ਅੜਤਾਲੀ ਅਨਾਉਂਸਮੈਂਟਾਂ ਵੱਖ-ਵੱਖ ਧਾਰਮਿਕ ਅਦਾਰੇ ਜਿਹੜੇ ਹੈਗੇ ਆ, ਜਿਹਦੇ 'ਚ ਆਪਣੇ ਗੁਰਦੁਆਰਾ ਸਾਹਿਬ ਨੇ, ਮੰਦਿਰ ਨੇ, ਇਹਨਾਂ ਵੱਲੋਂ ਕੀਤੀਆਂ ਜਾ ਚੁੱਕੀਆਂ ਹਨ। ਇਸ ਤੋਂ ਇਲਾਵਾ ਜਿਹੜੇ ਕਿ ਬੰਦੇ ਅਸੀਂ ਜਦੋਂ ਨਸ਼ੇ ਦੀ ਤਸਕਰੀ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਭੇਜ ਦਿੰਦੇ ਹਾਂ, ਉਸ ਤੋਂ ਬਾਅਦ ਕਿਉਂਕਿ ਉਹ ਲੀਗਲ ਇੱਕ ਪ੍ਰੋਸੀਜਰ ਹੈ, ਉਹਦੇ ਬਾਅਦ ਉਹ ਬੇਲ 'ਤੇ ਬਾਹਰ ਆ ਜਾਂਦੇ ਆ। ਤੇ ਉਹਦੇ ਵਿੱਚ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਰੇ ਹੀ ਪਿੰਡ ਵਾਲਿਆਂ ਨੇ, ਪੂਰੇ ਜ਼ਿਲ੍ਹੇ ਦੇ ਸਾਰੇ ਪਿੰਡ ਵਾਲਿਆਂ ਨੇ ਮਤੇ ਪਾਸ ਕੀਤੇ ਹੋਏ ਹੈ ਕਿ ਅਸੀਂ ਕਿਸੇ ਵੀ ਬੰਦੇ ਨੂੰ ਜਿਹੜਾ ਕਿ ਨਸ਼ਾ ਦੀ ਨਸ਼ੇ ਦੀ ਤਸਕਰੀ ਕਰਦਾ, ਉਹਦੀ ਸ਼ੋਰਿਟੀ ਦੇ ਵਿੱਚ ਜਾਂ ਬਤੌਰ ਬੇਲ ਅਸੀਂ ਉਹਨਾਂ ਦੀ ਬਿਲਕੁਲ ਸਪੋਰਟ ਨਹੀਂ ਕਰਾਂਗੇ। ਤੇ ਇਹਦੇ ਤਹਿਤ ਇਸ ਤੋਂ ਇਲਾਵਾ ਅਸੀਂ ਹੁਣ ਤੱਕ ਟੋਟਲ ਜਿਹੜੇ ਤੇਤੀ ਬੰਦੇ ਹੈਗੇ ਆ, ਉਹ ਇਸ ਤਰੀਕੇ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈਗੇ, ਜਿਹੜੇ ਬੇਲ 'ਤੇ ਬਾਹਰ ਆ ਗਏ, ਉਹਨਾਂ 'ਤੇ ਅਸੀਂ ਨਿਗਰਾਨੀ ਰੱਖਦੇ ਹਾਂ ਸਾਰਿਆਂ 'ਤੇ। ਤੇ ਅਸੀਂ ਇਹਨੂੰ ਰੈਗੂਲਰਲੀ ਅਸੀਂ ਥਾਣੇ 'ਤੇ ਵੀ ਬੁਲਾਇਆ ਜਾਂਦਾ, ਇਹਨਾਂ ਨੂੰ ਅਸੀਂ ਵੈਰੀਫਾਈ ਵੀ ਕਰਦੇ ਹਾਂ। ਤੇ ਅਗਰ ਜੇ ਦੁਬਾਰਾ ਇਸ ਤਰੀਕੇ ਦੀ ਕੋਈ ਡਰੱਗ ਟਰੇਡ ਦੇ ਵਿੱਚ ਇਹਨਾਂ ਦਾ ਇਨਵੋਲਵਮੈਂਟ ਆਉਂਦਾ ਤਾਂ ਅਸੀਂ ਉਹਨਾਂ ਨੂੰ ਫੜ ਕੇ ਦੁਬਾਰਾ ਉਸੇ ਤਰੀਕੇ ਦੀ ਲੀਗਲ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਇਸ ਤੋਂ ਇਲਾਵਾ ਹੁਣ ਤੱਕ ਦੋ ਸੌ ਤੇਤੀ ਗ੍ਰਾਮ, ਦੋ ਸੌ ਤੇਈ ਗ੍ਰਾਮ ਹੀਰੋਇਨ, ਸੱਤ ਗ੍ਰਾਮ ਸਮੈਕ, ਸਵਾ ਦੋ ਕਿਲੋ ਓਪੀਅਮ, ਪੰਦਰਾਂ ਕਿਲੋ ਪੋਪੀ ਹਸਕ ਜਿਹੜੇ ਹੈਗੇ ਆ, ਤੇ ਇਸ ਤੋਂ ਇਲਾਵਾ ਜਿਹੜੀ ਆ ਜਿਹੜੀ ਇੰਜੈਕਸ਼ਨਸ ਹੈਗੇ ਆ ਚਾਰ ਸੌ ਪੈਂਤੀ ਤੇ ਨਸ਼ੀਲੀ ਗੋਲੀਆਂ, ਜਿਹਦੇ ਵਿੱਚ ਜ਼ਿਆਦਾਤਰ ਲੋਮੋਟਿਲ ਦੀ ਜਿਹੜੀਆਂ ਗੋਲੀਆਂ ਆਪਾਂ ਨੂੰ ਤੇ ਟ੍ਰੈਮਾਡੋਲ ਦੀ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ, ਉਹ ਛਪੰਜਾ ਹਜ਼ਾਰ ਤਿੰਨ ਸੌ ਉਨੱਤੀ ਗੋਲੀਆਂ, because ਇੱਥੇ ਸਾਡਾ ਸਿੰਥੈਟਿਕ ਡਰੱਗਸ ਦਾ ਜਿਹੜਾ ਹੈਗਾ ਉਹ ਨਸ਼ਾ ਹੈ, ਜਿਹੜੀ ਬਾਹਰਲੇ ਸਟੇਟਸ ਤੋਂ, ਦੂਜੇ ਸਟੇਟਸ ਤੋਂ ਅਲੱਗ-ਅਲੱਗ ਮੋਡਸ ਆਫ ਟਰਾਂਸਪੋਰਟ ਦੇ ਰਾਹੀਂ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਤੇ ਪਿੱਛੇ ਜੇ ਵੀ ਅਸੀਂ ਇੱਕ ਬਹੁਤ ਵੱਡਾ ਕਨਸਾਈਨਮੈਂਟ ਸਾਡੀ ਸੀ ਆਈ ਏ ਦੀ ਟੀਮ ਨੇ ਫੜਿਆ ਸੀਗਾ, ਜਦੋਂ ਲੋਮੋਟਿਲ ਦੀ ਕਰੀਬ ਤੀਹ ਹਜ਼ਾਰ ਗੋਲੀਆਂ ਜਿਹੜੀ ਪਿੱਛੇ ਯੂਪੀ ਸਾਈਡ ਤੋਂ ਆ ਰਹੀ ਸੀਗੀ, ਤੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ। ਇਸ ਤੋਂ ਇਲਾਵਾ ਦੋ ਲੱਖ ਅੱਸੀ ਹਜ਼ਾਰ ਰੁਪਏ ਡਰੱਗ ਮਨੀ, ਅਠਾਰਾਂ ਮੋਟਰਸਾਈਕਲ ਹੈ, ਇੱਕ ਟਰੱਕ ਤੇ ਅੱਠ ਗੱਡੀਆਂ ਵੀ ਆਹ ਸਰੀ ਜਿਹੜੀ ਕਿ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਸੀਗੇ, ਇਹਨਾਂ ਨੂੰ ਹੁਣ ਤੱਕ ਜਿਹੜਾ ਕਾਬੂ ਕੀਤਾ ਜਾ ਚੁੱਕਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।